ਜਿਸ ਵੇਲੇ ਪਟਨਾ ਸਾਹਿਬ 'ਚ ਬਾਲ ਸ਼੍ਰੀ ਗੋਬਿੰਦ ਰਾਏ ਦਾ ਜਨਮ ਹੋਇਆ, ਉਸ ਵੇਲੇ ਪਿਤਾ ਜੀ ਹੈ ਨਹੀਂ ਸੀ ਉੱਥੇ। ਜਦੋਂ ਉਹ ਕਿਸ਼ੋਰ ਅਵਸਥਾ 'ਚ ਆਏ, ਉਦੋਂ ਉਹਨਾਂ ਦੇ ਪਹਿਲੀ ਵਾਰ ਦੇਖਿਆ ਉਹਨਾਂ ਨੂੰ। ਆਪਾਂ ਦੇਖਦੇ ਹਾਂ ਵੱਡੇ ਵੱਡੇ ਪਲੇਅਰ ਮੈਚ ਛੱਡ ਕੇ ਆ ਜਾਂਦੇ ਆ ਜੇ ਘਰੇ ਕੋਈ ਦੁੱਖ ਜਾਂ ਸੁੱਖ ਹੋਵੇ, ਤੇ ਇੱਧਰ ਕੋਈ ਆਪਣੇ ਲਈ ਨਹੀਂ, ਅਸਾਮ ਢਾਕੇ ਤੋਂ ਲੈ ਕੇ ਕਿੱਥੇ ਕਿੱਥੇ ਜੰਗਲਾਂ 'ਚ ਫਿਰ ਕੇ ਤੇ ਸੱਚ ਦਾ ਹੋਕਾ ਦੇ ਰਹੇ ਸੀ, ਮਾਨਵਤਾ ਦਾ ਹੋਕਾ ਦੇ ਰਹੇ ਸੀ ਆਪਣੇ ਘਰੇ। ਬਾਅਦ 'ਚ ਪਤਾ ਲੱਗਿਆ ਕਿ ਘਰੇ ਹੋਰ ਪ੍ਰਕਾਸ਼ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਕਿਸੇ ਵਾਸਤੇ ਕੁਰਬਾਨੀਆਂ ਦੀ ਇਦੂੰ ਵੱਡੀ ਮਿਸਾਲ ਨਹੀਂ ਮਿਲ ਸਕਦੀ, ਮਾਨਵਤਾ ਦੀ ਇਦੂੰ ਵੱਡੀ ਮਨੁੱਖਤਾ ਦੀ ਮਿਸਾਲ ਨਹੀਂ ਮਿਲ ਸਕਦੀ, ਇਦੂੰ ਵੱਡੀ ਤਿਆਗ ਦੀ ਮਿਸਾਲ ਨਹੀਂ ਮਿਲ ਸਕਦੀ। ਤਿਆਗ ਮੱਲ ਨਾਮ ਰੱਖਿਆ ਸੀ। ਤੇ ਜਿਸ ਵੇਲੇ ਤੇਗ ਵਾਹੀ 13 ਸਾਲ ਦੀ ਉਮਰ 'ਚ ਪਹਿਲੀ ਵਾਰ ਜਦੋਂ ਤੇਗ ਵਾਹੀ, ਤਾਂ ਫਿਰ ਉੱਥੋਂ ਪਿਤਾ ਜੀ ਨੇ ਕਿਹਾ, ਤੂੰ ਤਿਆਗ ਮੱਲ ਨਹੀਂ, ਤੂੰ ਤੇਗ ਬਹਾਦਰ ਹੈ।